Ajmer Singh ji, ਮੌਕੇ ਦੀ ਗੱਲ ਕਰੀਏ, ਜਿੱਦਾਂ ਹੁਣੇ ਆਪਾਂ ਪਹਿਲਾਂ ਵੀ ਤੁਸੀਂ ਗੱਲਾਂ ਕਰ ਰਹੇ ਸੀ, ਦੱਸ ਰਹੇ ਸੀਗੇ, ਅਕਾਲੀ ਦਲ ਦਾ ਇਸ ਟਾਈਮ ਬਹੁਤ ਜ਼ਿਆਦਾ ਰੌਲਾ ਪਿਆ। ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਕੀ ਹੋਇਆ ਆਪਣੇ ਉਹ ਸਭ ਕੁਝ ਸਾਹਮਣੇ ਆ। ਦੂਜੇ ਪਾਸੇ ਅੱਜ ਕੁਛ ਅਕਾਲੀ ਦਲ ਦੇ ਜਿਹੜੇ ਮੈਂਬਰ ਰਹੇ ਆ, ਹੁਣ ਹੁਣ ਇਹ ਨਹੀਂ ਪਤਾ ਲੱਗਦਾ ਵੀ ਉਹਨੂੰ ਅਸਲੀ ਕਹਿਣਾ, ਨਕਲੀ ਕਹਿਣਾ, ਕਿਹੜਾ ਕਹਿਣਾ ਆ, ਉਹ ਜਥੇਦਾਰ ਸਾਹਿਬ ਦੇ ਕੋਲ ਗਏ ਆ ਮਾਫੀ ਮੰਗਣ ਦੇ ਲਈ। ਇਹ ਪੂਰੀ ਪ੍ਰਕਿਰਿਆ ਨੂੰ, ਪੂਰੇ ਇਹਨੂੰ ਆਪਾਂ ਕਿੱਦਾਂ ਦੇਖੀਏ, ਕਿਸ ਸੰਦਰਭ 'ਚ ਦੇਖਣਾ ਇਹਨੂੰ?
ਦੇਖੋ ਜੀ, ਅੱਜ ਜੋ ਵਰਤਾਰਾ ਹੋਇਆ ਨਾ ਉੱਥੇ ਵਾਪਰਿਆ ਵੀ ਸੱਤਰ ਕੁ ਦੇ ਲਗਭਗ ਕਹਿੰਦੇ ਉਹ ਉਹਨਾਂ ਦੇ ਬੰਦਿਆਂ ਦੇ ਦਸਤਖਤ ਹੇਠਾਂ, ਤੇ ਜਿਨ੍ਹਾਂ ਨੇ ਮਤਲਬ ਸਾਰੀਆਂ ਗਲਤੀਆਂ ਗਿਣਾਈਆਂ ਵੀ ਪਿਛਲੇ ਸਮੇਂ 'ਚ ਆਹ ਆਹ ਗਲਤੀਆਂ ਹੋਈਆਂ ਤੇ ਜਿਹਦੇ ਵਿੱਚ ਅਸੀਂ ਵੀ ਜਾਂ ਚੁੱਪ ਰਹੇ ਤੇ ਉਸ ਮੌਕੇ ਅਸੀਂ ਬੋਲ ਨਹੀਂ ਸਕੇ, ਤੇ ਇਸ ਕਰਕੇ ਸਾਨੂੰ ਇਹਦੀ ਜੋ ਵੀ ਸਜ਼ਾ ਉਹ ਲਾਈ ਜਾਵੇ ਤੇ ਸਾਡੀ ਭੁੱਲ ਬਖਸ਼ਾਈ ਜਾਵੇ।
ਹੂੰ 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 ਹੂੰ
ਹੁਣ ਦੇਖਣ ਨੂੰ ਇਹ ਕਈ ਬੰਦਿਆਂ ਨੂੰ ਬੜੀ ਠੀਕ ਲੱਗ ਸਕਦੀ ਹੈ ਵੀ ਠੀਕ ਹੈ ਯਾਰ, ਅਖੀਰ ਨੂੰ ਨਿਮਰ ਨਿਮ ਗਏ ਹੋ ਗਏ ਤੇ ਜਾ ਕੇ ਮਾਫੀ ਮੰਗਣ ਆ ਗਏ।
ਵੀ ਨਿਮ ਗਏ ਆ, ਵੀ ਮਾਫੀ ਮੰਗਣ ਆ ਗਏ ਆ।
ਪਰ ਮੈਂ ਇੱਕ ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਦੇਖੀਏ।
ਠੀਕ ਹੈ।
ਇੱਕ ਤਾਂ ਇਹ ਹੈ ਕਿ ਹਰ ਗਲਤੀ ਬਖਸ਼ਣ ਯੋਗ ਨਹੀਂ ਹੁੰਦੀ।
ਹੂੰ
ਇਹ ਨਹੀਂ ਹੁੰਦਾ ਤਾਂ ਜੋ ਮਰਜ਼ੀ ਗਲਤੀ ਕਰ ਲਓ ਤੇ ਮੁੜ ਕੇ ਭੁੱਲ ਬਖਸ਼ਾ ਲਓ।
ਹੂੰ
ਇਹਦੇ 'ਚ ਮੈਂ ਕਈ ਥਾਵਾਂ ਤੇ ਇਹ ਉਦਾਹਰਨ ਦਿੱਤੀ ਹੈ ਰਾਮ ਰਾਏ ਦੀ, ਵੀ ਸੱਤਵੇਂ ਪਾਤਸ਼ਾਹ ਨੇ ਜਦੋਂ ਦਿੱਲੀ ਉਹਨੂੰ ਭੇਜਿਆ ਸੀਗਾ ਸਪਸ਼ਟੀਕਰਨ ਜੋ ਮੰਗਿਆ ਔਰੰਗਜ਼ੇਬ ਨੇ ਗੁਰਬਾਣੀ ਬਾਰੇ, ਤੇ ਉਹ ਵੀ ਤੂੰ ਜਾ ਕੇ ਉੱਥੇ ਸਪਸ਼ਟੀਕਰਨ ਦੇਈਂ।
ਜੀ, ਹੂੰ ਹੂੰ
ਆਪ ਨਹੀਂ ਗਏ, ਉਹਨੂੰ ਭੇਜਿਆ ਤੇ ਨਾਲ ਹਦਾਇਤਾਂ ਦਿੱਤੀਆਂ ਵੀ ਕਈ ਵਾਰ ਦਰਬਾਰ ਦੀ ਸ਼ਾਨੋ ਸ਼ੌਕਤ ਤੇ ਉਹਦੇ ਦਬਾਅ ਹੇਠ ਆ ਕੇ ਵੀ ਆਪਦੇ ਅਸੂਲਾਂ ਤੋਂ ਕਈ ਵਾਰ ਬੰਦੇ ਥਿੜਕ ਜਾਂਦੇ, ਸੋ ਕਿਸੇ ਦਬਾਅ ਹੇਠ ਨਹੀਂ ਆਉਣਾ ਤੇ ਉੱਥੇ ਜਾ ਕੇ ਆਪਦਾ ਪੱਖ ਪੇਸ਼ ਕਰਨਾ।
ਹੂੰ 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 ਹੂੰ
ਇਹ ਖਾਸ ਹਦਾਇਤ ਸੀ ਹਾਂ, ਪਰ ਉਹ ਨਹੀਂ ਨਿਭ ਸਕਿਆ ਉੱਥੇ।
ਗੁਰੂ ਸਾਹਿਬ ਦੀ। ਹੂੰ ਹੂੰ ਹੂੰ
ਸੋ ਉਹਨੇ ਉਹ ਮਤਲਬ ਗੁਰਬਾਣੀ ਦੀ ਜੋ ਤੁਕ ਦੀ ਗਲਤ ਵਿਆਖਿਆ ਕਰਤੀ ਤੇ ਇਸ ਦੀ ਸਜ਼ਾ ਦਿੱਤੀ ਗੁਰੂ ਸਾਹਿਬ ਨੇ ਕਿ ਜ਼ਿੰਦਗੀ ਭਰ ਵਾਸਤੇ ਦੁਰਕਾਰਤਾ ਵੀ ਮੁੜ ਕੇ ਬਿਲਕੁਲ ਨਹੀਂ ਉਹਨੂੰ ਉਹਨੂੰ ਵੀ ਸਾਡਾ ਹੈ ਹੀ ਨਹੀਂ ਇਹ।
ਹੂੰ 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 ਹੂੰ
ਇਸ ਕਰਕੇ ਰਾਮ ਰਾਈਏ ਅੱਜ ਤੱਕ ਵੀ ਉਹ ਸਿੱਖ ਪੰਥ ਤੋਂ ਇੱਕ ਵੱਖਰੀ ਧਾਰਾ, ਬਗਾਨੇ ਨੇ, ਉਹ ਸਾਡੇ ਨਹੀਂ ਹੁਣ ਤੱਕ ਵੀ, ਵੀ ਜਿਹੜੀ ਕਦੇ ਵੀ ਬਖਸ਼ੀ ਨਹੀਂ ਜਾ ਸਕਦੀ।
ਹੂੰ ਹੂੰ
ਕੁਝ ਗਲਤੀਆਂ ਅਜਿਹੀਆਂ ਹੁੰਦੀਆਂ।
ਹੂੰ
ਇਹ ਜਿਹੜਾ ਸਾਰਾ ਸੀਗਾ, ਕਈ ਜਿਹੜੇ ਤਰਕਸ਼ੀਲ ਹੈ ਨਾ, ਉਹ ਕਹਿ ਦਿੰਦੇ ਨੇ ਕਿ ਗੁਰੂ ਸਾਹਿਬ ਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਤਿੜਕ ਜਾਊਗਾ।
ਹੂੰ ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਸਭ ਪਤਾ ਹੋ, ਹਰ ਗੁਰੂ ਨੇ ਕੁਛ ਇਹੋ ਜਿਹੇ ਦ੍ਰਿਸ਼ਟਾਂਤ ਰਚੇ ਨੇ ਜਿੱਥੇ ਕੌਮ ਨੂੰ ਤਿਆਰ ਕਰਨਾ ਆਉਣ ਵਾਲੇ ਸਮੇਂ ਵਾਸਤੇ, ਜਿਵੇਂ ਛੇ ਪਤਾ ਹੋਵੇ, ਜਿਵੇਂ ਅੱਠਵੇਂ ਪਾਤਸ਼ਾਹ, ਉਹ ਮਤਲਬ ਵੀ ਉਹਨਾਂ ਨੇ ਗੁਰੂ ਤੇਗ ਬਹਾਦਰ ਨੇ ਕਿਹਾ ਬਾਬਾ ਬਕਾਲਾ ਇੱਕ ਓਹਲਾ ਰੱਖ ਲਿਆ ਵੀ ਅਗਲਾ ਗੁਰੂ ਕੌਣ।
ਹੂੰ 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 ਵੀ ਦੁਵਿਧਾ ਆਵੇ ਤਾਂ ਪਤਾ ਹੋਵੇ ਕੀ ਕਰਨਾ। ਹੂੰ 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 ਹੂੰ
ਉਹ ਓਹਲਾ ਰੱਖਣ ਦਾ ਮਕਸਦ ਇਹ ਸੀਗਾ ਕਿ ਤੁਸੀਂ ਕੌਮ ਨੂੰ ਇੱਕ ਇਮਤਿਹਾਨ ਚ ਪਾਉਣਾ ਵੀ ਇਹੋ ਜਿਹੇ ਸਮੇਂ ਆਉਣਗੇ ਜਦੋਂ ਤੁਹਾਨੂੰ ਅਸਲੀ ਗੁਰੂ ਦੀ, ਅਸਲੀ ਆਗੂ ਦੀ ਪਛਾਣ ਕਰਨੀ ਪਊ, ਨਕਲੀ ਆਗੂ ਬਹੁਤ ਹੋਣਗੇ।
ਪਛ ਪਛਾਣ।
ਸੋ ਹਰ ਗੁਰੂ ਨੇ ਕੌਮ ਨੂੰ ਆਪਣੇ ਆਪਣੇ ਢੰਗ ਨਾਲ ਇਹ ਬੜੇ ਵੱਡੇ ਸੰਦੇਸ਼ ਸੀਗੇ ਇਸ ਦੇ ਪਿੱਛੇ।
ਹੂੰ ਹੂੰ
ਇਸੇ ਤਰ੍ਹਾਂ ਹੀ ਰਾਮ ਰਾਏ ਦੀ ਜਿਹੜੀ ਸਾਰੀ ਹੈਗੀ ਆ ਸਾਖੀ, ਉਹਦੇ ਵਿੱਚ ਵੀ ਇਹੀ ਸੀ ਕਿ ਕੁਛ ਜਿਹੜੀਆਂ ਗੁਨਾਹ ਨੇ ਉਹ ਬਖਸ਼ਣਯੋਗ ਨਹੀਂ ਹੋਣਗੇ।
ਹੂੰ ਨਹੀਂ ਹੁੰਦੇ।
ਸੋ ਇੱਥੇ ਮੈਨੂੰ ਇਹ ਲੱਗਦਾ ਕਿ ਜਿਹੜੀ ਕੌਮ ਨੂੰ ਪੋਜੀਸ਼ਨ ਕੀ ਲੈਣੀ ਚਾਹੀਦੀ ਹੈ, ਜਾਂ ਜਥੇਦਾਰ ਨੂੰ ਜੇ ਉਹ ਕੌਮ ਦੀ ਸੁਣਦਾ, ਕੌਮ ਦੀਆਂ ਭਾਵਨਾਵਾਂ ਦੀ ਜੇ ਕਦਰ ਕਰਦਾ, ਤਾਂ ਉਹਨਾਂ ਨੂੰ ਇਹ ਪੋਜੀਸ਼ਨ ਲੈਣੀ ਚਾਹੀਦੀ ਹੈ ਕਿ ਇਹ ਜਿਹੜੀਆਂ ਗਲਤੀਆਂ ਹੋਈਆਂ ਨੇ ਇਹ ਕੋਈ ਆਮ ਜਿਹੀਆਂ ਗਲਤੀਆਂ ਨਹੀਂ, ਇਹ ਬਖਸ਼ਣਯੋਗ ਨਹੀਂ।
ਹੂੰ ਸਮਝਦੇ ਆ। ਹੂੰ ਹੂੰ ਛੋਟੀਆਂ ਨਹੀਂ, ਹੂੰ
ਦੂਜੀ ਗੱਲ, ਜਿਹੜਾ ਹੁਣ ਸਾਰਾ ਕੁਝ ਬਾਦਲ ਤੇ ਸੁੱਟੀ ਜਾ ਰਹੇ, ਮੈਂ ਕਹਿੰਦਾ ਬਾਦਲ ਕੀ ਕਰ ਸਕਦਾ ਸੀ ਜੇ ਇਹ ਬੰਦੇ ਸਾਥ ਨਾ ਦਿੰਦੇ?
ਹੂੰ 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 ਸਹੀ ਗੱਲ ਆ।
ਬਾਦਲ ਦੀ ਕੀ ਹਸਤੀ ਸੀ?
ਉਸ ਟਾਈਮ ਨਾਲ ਹੀ ਸੀ ਇਹ।
ਹਾਂ, ਉਹਦੀਆਂ ਬਾਹਾਂ ਬਣੇ ਨੇ ਇਹ ਸਾਰੇ, ਉਹਦੀਆਂ ਬਾਹਾਂ ਬਣੇ ਨੇ ਸਾਰੇ ਇਹ।
ਹੂੰ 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 ਹੂੰ
ਇਹਨਾਂ ਨੇ ਗੁਨਾਹ ਉਦੋਂ ਕੀਤੇ, ਮਿਲ ਕੇ ਕੀਤੇ।
ਮਿਲ ਕੇ ਹੀ ਕੀਤੇ, ਹੂੰ
ਤੇ ਜਦੋਂ ਮਤਲਬ ਉਹ ਆਪਣਾ ਉਹਨੂੰ ਉਹਨੂੰ ਆਪਣੇ ਨੂੰ ਸਿਰਸੇ ਵਾਲੇ ਨੂੰ ਮਾਫ ਕੀਤਾ, ਉਹਦੇ 'ਚ ਸਾਰੇ ਢੀਂਡਸੇ ਹੋਰੀ ਨਾਲ ਸੀਗੇ।
ਸਿਰਸੇ ਵਾਲੇ ਨੂੰ, ਹੂੰ ਹੂੰ
ਜਦੋਂ ਅਜ਼ਹਾਰ ਆਲਮ ਨੂੰ ਪਾਰਟੀ 'ਚ ਟਿਕਟ ਦਿੱ ਉਹਨੂੰ ਭਰਤੀ ਕੀਤਾ, ਉਹ ਫੋਟੋ ਦੇਖੋ।
ਹੂੰ ਉਹ ਕਾਤਲ ਕਾਤਲ ਜਮਾਤ ਦਾ ਬੰਦਾ ਉਹ ਤਾਂ।
ਹਾਂ, ਨਹੀਂ, ਉਹ ਫੋਟੋ ਦੇਖੋ, ਬਾਦਲ ਦੇ ਨਾਲ ਢੀਂਡਸਾ ਹੈ, ਕਿਉਂਕਿ ਮਲੇਰਕੋਟਲੇ ਦਾ ਇਲਾਕਾ ਹੈ, ਉਹਨੂੰ ਆਪਦੇ ਹਲਕੇ ਦੇ ਵਿੱਚ ਵੋਟਾਂ ਦੀ ਲੋੜ ਸੀ।
ਹੂੰ ਇਲਾਕਾ ਹੈ। ਹੂੰ
ਸੋ ਇਹ ਸਾਰੇ ਗੁਨਾਹਾਂ ਦੇ ਵਿੱਚ ਸਾਰੇ ਸ਼ਾਮਲ ਨੇ।
ਹੂੰ ਸੋ ਇਹ ਇਹ ਤੁਹਾਨੂੰ ਲੱਗ ਰਿਹਾ ਵੀ ਇਹ ਸਿਰਫ ਇੱਕ ਜਿੱਦਾਂ ਕਹਿੰਦੇ ਵੀ ਧੂੰਆਂ ਹੈ ਤੇ ਪਿੱਛੇ ਕੁਝ ਹੋਰ
ਜਿਵੇਂ ਨਹੀਂ, ਬੀਜੇਪੀ ਦੀ ਐਕਸਰਸਾਈਜ਼ ਹੈ ਜੀ ਵੀ ਇੱਕ ਵੀ ਸਭ ਵੀ ਬੰਦੇ ਜਿਹੜਾ ਸਿੱਖਾਂ ਦਾ ਗੁੱਸਾ ਹੈ ਉਹ ਇੱਕ ਪਰਿਵਾਰ ਤੇ ਨਿਕਲ ਜੇ, ਬਾਕੀਆਂ ਨੂੰ।
ਸਿੱਧੀ। ਅੱਛਾ,
ਹਾਂ, ਬੰਦੇ ਉਹੀ ਬੰਦੇ ਜਿਹੜੇ ਸਾਡੇ ਟੈਸਟਡ ਨੇ, ਪਰਖੇ ਪਰਤਿਆਏ ਆ।
ਵੀ ਇਹ ਇਹਨਾਂ ਦੇ ਜ਼ਰੀਏ ਅਕਾਲੀ ਦਲ ਤੇ ਫਿਰ ਕਾਬਜ ਹੋ।
ਫਿਰ ਹਾਂ, ਉਹ ਦੇਖੋ ਅਕਾਲੀ ਦਲ ਤੇ ਤਾਂ ਉਹ ਆਪਦਾ ਰੱਖਣਾ ਹੀ ਚਾਹੁੰਦੇ ਨੇ। ਉਹ ਉਹ ਤਾਂ ਇੱਕ ਇਹ ਵੀ ਇੱਕ ਇਹੋ ਜਿਹੀ ਖੇਡ ਖੇਡੀ ਜਾਵੇ ਵੀ ਨਾਲੇ ਲੋਕਾਂ ਦਾ ਗੁੱਸਾ ਖਾਰਜ ਹੋ ਜੇ ਤੇ ਨਾਲੇ ਉਹ ਕਹਿੰਦਾ ਨਾਲੇ ਸੱਪ ਮਰ ਜੇ ਨਾਲੇ ਸੋਟੀ ਬਚ ਰਹੀ।
ਹੂੰ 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 ਅਕਾਲੀ ਦਲ ਨੂੰ ਰਿਵਾਈਵ ਕਰਨ ਦੀਆਂ ਕੋਸ਼ਿਸ਼ਾਂ ਤਾਂ ਬਹੁਤ ਚਿਰ ਤੋਂ ਚੱਲ ਰਹੀਆਂ, ਆਮ ਲੋਕਾਂ 'ਚ ਵੀ ਹੈਗਾ ਆ
ਨਹੀਂ, ਰਿਵਾਈਵ ਕਰਨ ਦੇਖੋ ਸਾਰੀ ਗੱਲ ਕੀ ਹੋ ਰਹੀ ਹੈ ਵੀ ਬਾਦਲ ਪਾਸੇ ਹੋਵੇ, ਬਾਦਲ ਪਾਸੇ ਹੋਵੇ।
ਵੀ ਇੱਕ ਬੰਦੇ ਤੇ ਹੀ ਆ।
ਹਾਂ, ਬਾਦਲ ਸਿੰਪਟਮ ਹੈ, ਬਾਦਲ ਬਿਮਾਰੀ ਨਹੀਂ।
ਹੂੰ ਕਿਉਂਕਿ ਢੀਂਡਸੇ ਹੋਣੀ ਤਾਂ ਪਹਿਲਾਂ ਹੀ ਮਿਲੇ ਆ ਉਹਨਾਂ ਦੇ ਨਾਲ।
ਬਿਮਾਰੀ ਨੂੰ ਹੱਥ ਪਾਓ ਜਾ ਕੇ, ਹਾਂ ਵੀ ਕਿੱਥੋਂ ਥਿੜਕੇ ਆ ਤੁਸੀਂ।
ਹੂੰ
ਜਿਹੜੀ ਕੌਮ ਦੀ ਆਜ਼ਾਦੀ ਦੀ ਗੱਲ ਛੱਡ ਕੇ ਜਿਹੜਾ ਪਾਵਰ ਸ਼ੇਅਰਿੰਗ ਦੀ ਗੇਮ 'ਚ ਪੈ ਗਈ, ਗੱਲ ਤਾਂ ਉੱਥੋਂ ਤੁਰਦੀ ਹੈ ਇਹ।
ਹੂੰ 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 ਰਾਜ ਸੱਤਾ ਦੇ ਭਾਈਵਾਲ ਹੋਣਾ।
ਹਾਂ, ਜੇ ਜੇ ਉਹਨੂੰ ਰੈਕਟੀਫਾਈ ਨਹੀਂ ਕਰਦੇ ਤੇ ਆਹ ਮਾਫੀ ਮੰਗਣ ਦਾ ਮਤਲਬ ਤਾਂ ਇੱਕ ਡਰਾਮਾ ਹੈ ਜਸਟ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਕੌਮ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ, ਪੰਥਕ ਜਥੇਬੰਦੀਆਂ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਜਥੇਦਾਰ ਨੂੰ ਵੀ ਉਹ ਆਵਾਜ਼ ਸੁਣਨੀ ਚਾਹੀਦੀ ਹੈ ਤੇ ਇਹਨਾਂ ਨੂੰ ਮਤਲਬ ਇਹ ਕਹਿ ਦੇਣਾ ਚਾਹੀਦਾ ਕਿ ਇਹ ਜਿਹੜੇ ਤੁਹਾਡੇ ਗੁਨਾਹ ਨੇ ਇਹ ਨਾ ਬਖਸ਼ਣਯੋਗ ਹੈ।
ਹੂੰ ਤੁਹਾਨੂੰ ਕੀ ਲੱਗਦਾ ਉੱਦਾਂ?
ਇਸ ਕਰਕੇ ਹੁਣ ਤੁਸੀਂ ਉਮਰ ਭਰ ਜਿਵੇਂ ਰਾਮ ਰਾਏ ਫਿਰਦਾ ਸੀ, ਭਟਕਦਾ, ਧੱਕੇ ਖਾਂਦਾ, ਇਸ ਤਰ੍ਹਾਂ ਤੁਸੀਂ ਇਹ ਰਾਮ ਰਾਈਏ ਹੀ ਹੈ।
ਹੂੰ ਹੂੰ ਹੂੰ
ਇਹਨਾਂ ਨੂੰ ਇਹ ਡਿਕਲੇਅਰ ਕੀਤਾ ਜਾਵੇ ਵੀ ਇਹ ਅਜੋਕੇ ਯੁੱਗ ਦੇ ਰਾਮ ਰਾਈਏ ਹੈ ਤੇ ਇਹਨਾਂ ਨੂੰ ਕੋਈ ਵੀ ਮੂੰਹ ਨਾ ਲਾਵੇ, ਤਾਂ ਜਾ ਕੇ ਗਾਹਾਂ ਨੂੰ ਬੰਦਿਆਂ ਨੂੰ ਇੱਕ ਚੇਤਾਵਨੀ ਹੋਊ, ਚੇਤਾਵਨੀ ਹੋਊਗੀ ਵੀ ਜੇ ਇਹੋ ਜਿਹਾ ਕੁਝ ਕਰੋਗੇ ਤਾਂ ਆਹ ਸਿੱਟੇ ਭੁਗਤਣੇ ਪੈਣਗੇ।
ਹੂੰ ਇਹ ਇੱਕ ਹੀ ਆ। ਹੂੰ ਹੂੰ ਸੇਧ ਮਿਲਦੀ ਆ। ਹੂੰ ਚੇਤਾਵਨੀ।
ਜੇ ਇੰਨੀ ਸਸਤੀ ਬਣਾਤੀ ਗੱਲ, ਜੋ ਮਰਜ਼ੀ ਕਰ ਲਓ ਤੇ ਫਿਰ ਉਹ।
ਹੂੰ ਹੂੰ ਵੀ ਜੋ ਮਰਜ਼ੀ ਕਰੋ ਤੇ ਮਾਫੀ ਮੰਗ ਲਓ, ਮਾਫੀ ਮੰਗ ਲਓ, ਗੁਰੂ ਸਾਹਿਬ ਦੀ ਬੇਅਦਬੀ।
ਹਾਂਜੀ, ਸੋ ਇੰਨੀ ਖੇਡ ਵੀ ਨਹੀਂ ਬਣਾਉਣੀ ਚਾਹੀਦੀ ਇਹ ਵੀ ਜੋ ਮਰਜ਼ੀ ਕਰਕੇ ਮੁੜ ਕੇ ਮਾਫੀ ਮੰਗ ਲਓ।
ਹੂੰ ਹੂੰ ਹੂੰ
ਪੰਥ ਬਖਸ਼ਣਹਾਰ ਹੈ, ਪਰ ਪਰ ਨਾਲ ਪਰ ਨਾ ਭੁੱਲੋ ਵੀ ਕੁਝ ਗਲਤੀਆਂ ਹੈਗੀਆਂ ਇਹੋ ਜਿਹੀਆਂ ਜਿਹੜੀਆਂ ਨਹੀਂ ਬਖਸ਼ੀਆਂ ਜਾ ਸਕਦੀਆਂ।
ਹੂੰ ਕੁਛ ਬਖਸ਼ੀਆਂ ਨਹੀਂ ਜਾਂਦੀਆਂ। ਹੂੰ
ਸੋ ਇੰਨੀ ਕੁ ਗੱਲ ਮੇਰੀ ਸੀਗੀ ਵੀ ਇਹ ਜ਼ਰੂਰ ਕੌਮ ਦੇ ਵਿੱਚ।
ਨਹੀਂ, ਬਿਲਕੁਲ ਇਹ ਮੌਜੂਦਾ ਸੰਦਰਭ ਦੇ ਵਿੱਚ ਬਹੁਤ ਅਹਿਮ ਆ ਵੀ ਸਿਆਸੀ ਤੌਰ ਦੇ ਉੱਤੇ ਜੋ ਚੱਲ ਰਿਹਾ, ਕਈ ਅਕਾਲੀ ਦਲ ਵਾਲਿਆਂ ਨੂੰ ਮਾੜੀ ਵੀ ਲੱਗਣੀ ਆ, ਉਹ ਤੇ ਆਪਾਂ ਨੂੰ ਪਤਾ ਆ, ਪਰ ਇਹ ਵੀ ਰਿਐਲਿਟੀ ਆ, ਰਿਐਲਿਟੀ।
ਹਾਂਜੀ, ਚਲੋ ਲੱਗੇ ਮਾੜੀ, ਆਪਾਂ ਨਹੀਂ ਇਹ ਗੱਲ ਗੱਲ ਠੀਕ ਹੈ ਕਿ ਗਲਤ ਆ, ਆਪਣੇ ਵਾਸਤੇ ਹੈ, ਕਿਸੇ ਨੂੰ ਚੰਗੀ ਲੱਗਦੀ ਹੈ ਕਿ ਮਾੜੀ, ਉਹ ਸੈਕੰਡਰੀ ਗੱਲ ਹੈ।
ਹਾਂ, ਇਹ ਵੀ ਹੂੰ ਸੈਕੰਡਰੀ ਗੱਲ ਆ।
ਹਾਂਜੀ
ਜਿਹੜੇ ਜਿਹੜੇ ਪਤਾ ਆ ਵੀ ਇਹਨਾਂ ਨੇ ਇਹ ਕੁਛ ਕੀਤਾ, ਨਾਲ ਰਹੇ ਆ, ਉਹ ਨਾ ਬਖਸ਼ਣ ਯੋਗ।
ਹਾਂਜੀ, ਠੀਕ ਹੈ ਜੀ।
ਧੰਨਵਾਦ ਜੀ।